Hello guys, this is Trendtalksusa. Welcome to our YouTube channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਸ ਵੀਡੀਓ ਦਾ ਮੇਨ ਮਕਸਦ ਹੈ ਵੀ ਜਦੋਂ ਦੀਆਂ ਇਮੀਗ੍ਰੇਸ਼ਨ ਦੇ ਵਿੱਚ ਸਖਤਾਈਆਂ ਆਈਆਂ ਨੇ, ਅਸੀਂ ਨਾ ਬਹੁਤ ਸਾਰੀਆਂ ਕਾਲਸ ਲੈ ਰਹੇ ਹਾਂ ਤੇ ਇਹ ਸਪੈਸ਼ਲ ਵੀਡੀਓ ਮੈਂ ਇਸ ਕਰਕੇ ਬਣਾ ਰਿਹਾ ਕਿਉਂਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਇੰਨੀਆਂ ਕਾਲਸ ਆਈਆਂ ਨੇ ਜਿਨ੍ਹਾਂ ਦੇ ਵਿੱਚ ਮੋਸਟਲੀ ਬੰਦਿਆਂ ਨੂੰ ਯੂ ਐਸ ਦੇ ਵਿੱਚ ਆਇਆਂ ਨੂੰ ਸਾਲ ਤੋਂ ਉੱਤੇ ਹੋ ਗਿਆ ਤੇ ਉਹਨਾਂ ਨੇ ਆਪਣਾ ਕਿਸੇ ਤਰ੍ਹਾਂ ਦਾ ਕੋਈ ਰਿਲੀਫ ਫਾਈਲ ਨਹੀਂ ਕੀਤਾ। ਤੇ ਜਿਨ੍ਹਾਂ ਨੇ ਰਿਲੀਫ ਫਾਈਲ ਨਹੀਂ ਕੀਤਾ, ਤੁਸੀਂ Asylum ਵਾਸਤੇ ਐਲੀਜੀਬਲ ਨਹੀਂ ਹੁੰਦੇ ਜਦੋਂ ਤੁਸੀਂ ਸਾਲ ਬਾਅਦ ਆਉਂਦੇ ਹੋ। ਇੱਕ ਤਰ੍ਹਾਂ ਦੀ ਬਾਰ ਲੱਗ ਜਾਂਦੀ ਹੈ ਤੁਹਾਡੇ ਤੇ ਵੀ ਅਹ ਤੁਹਾਨੂੰ ਐਕਸਪਲੇਨੇਸ਼ਨ ਦੇਣੀ ਪੈਂਦੀ ਹੈ। ਉਹ ਵੀ I think courts ਹੁਣ ਤੁਹਾਡੀਆਂ ਮੰਨਦੀਆਂ ਨਹੀਂ ਹੈ ਜੇ ਤੁਹਾਡਾ ਕੇਸ ਕਮਜ਼ੋਰ ਹੋਵੇ ਤਾਂ। ਅਹ ਸਾਰਿਆਂ ਨੂੰ ਰਿਕੁਐਸਟ ਹੈ, ਜਿਨ੍ਹਾਂ ਨੂੰ ਬਹੁਤ ਥੋੜਾ ਟਾਈਮ ਵੀ ਰਹਿ ਗਿਆ ਨਾ, ਮਤਲਬ ਹੁਣ ਕਈ ਬੰਦੇ ਤਾਂ ਇਹੋ ਜਿਹੇ ਵੇਖੇ ਆ ਜਿਨ੍ਹਾਂ ਕੋਲ ਹੁਣ ਇੱਕ ਵੀਕ ਰਹਿ ਗਿਆ, ਪੰਦਰਾਂ ਦਿਨ ਰਹਿ ਗਏ, ਉਹਨਾਂ ਨੇ ਆਪਦਾ ਕੇਸ ਨਹੀਂ ਲਾਇਆ। ਸੋ ਪਲੀਜ਼ ਸਾਰਿਆਂ ਨੂੰ ਇੱਕ ਚੀਜ਼ ਸਮਝਣ ਦੀ ਲੋੜ ਹੈ, ਇੱਥੇ ਆ ਕੇ ਜੇ ਤੁਸੀਂ ਕੰਮ ਲਈ ਫੋਕਸਡ ਹੋ ਜਾਂਦੇ ਹੋ ਜਾਂ ਹੋਰ ਚੀਜ਼ਾਂ ਲਈ ਫੋਕਸਡ ਹੋ ਜਾਂਦੇ ਹੋ, ਉਹ ਸਾਰੀਆਂ ਬਾਅਦ ਦੀਆਂ ਚੀਜ਼ਾਂ ਨੇ। ਸਭ ਤੋਂ ਜ਼ਰੂਰੀ ਚੀਜ਼ ਹੈ ਤੁਹਾਡੇ ਕੋਲ ਤੁਹਾਡੀ ਡਾਕੂਮੈਂਟੇਸ਼ਨ ਪੂਰੀ ਹੋਣੀ। ਤੁਸੀਂ ਅੱਜ ਕੰਮ ਅੱਜ ਤੁਸੀਂ ਫੋਕਸ ਕੰਮ ਵਾਲੇ ਪਾਸੇ ਕਰ ਲਿਆ, ਅੱਜ ਤੁਸੀਂ ਕੰਮ ਅੱਜ ਤੁਸੀਂ ਪੇਪਰਾਂ ਨੂੰ ਤਵੱਜੋ ਨਹੀਂ ਦਿੱਤੀ, ਤੁਸੀਂ ਪ੍ਰਾਇਓਰਟੀ ਬਣਾ ਲਿਆ ਥੋੜੇ ਜਿਹੇ ਪੈਸੇ ਨੂੰ ਵੀ ਅਸੀਂ ਕਮਾ ਲਈਏ। ਇੱਕ ਚੀਜ਼ ਧਿਆਨ ਰੱਖਿਆ ਜੇ, ਇਹ ਲਾਈਫ ਲੌਂਗ ਪ੍ਰੋਸੈਸ ਹੈ। ਜਦੋਂ ਤੁਸੀਂ ਕਿਤੋਂ ਮਾਈਗ੍ਰੇਟ ਕਰਦੇ ਹੋ, ਤੁਸੀਂ ਜ਼ਿੰਦਗੀ ਬਿਤਾਉਣ ਲਈ ਆਏ ਹੋ। ਤੁਸੀਂ ਜੇ ਤੁਸੀਂ ਪਹਿਲੇ ਦਸ ਪੰਦਰਾਂ ਸਾਲ ਇਹਨਾਂ ਝਮੇਲਿਆਂ 'ਚ ਹੀ ਗਵਾ ਦਿੱਤੇ ਵੀ ਅਸੀਂ ਪੇਪਰ ਨਹੀਂ ਬਣਾਏ ਤੇ ਥੋੜੇ ਥੋੜੇ, ਐਕਚੁਅਲ 'ਚ ਕੀ ਹੈ, ਸਾਡੇ ਲੋਕ ਜਿਹੜੀ ਥੋੜੀ ਜਿਹੀ ਅਟਰਨੀਆਂ ਦੀ ਫੀਸ ਬਚਾਉਣ ਦੇ ਚੱਕਰਾਂ 'ਚ ਵੀ ਸਾਡੇ ਆਹ ਪੈਸੇ ਬਚ ਜਾਣ, ਸਾਡੇ ਥੋੜੇ ਪੈਸੇ ਬਚ ਜਾਣ, ਹੁਣ ਸਾਡੇ ਕੋਲ ਪੈਸੇ ਹੈ ਨਹੀਂ, ਅਸੀਂ ਘੱਟ ਕਰ ਲਈਏ, ਤੁਸੀਂ ਇਹਨਾਂ ਚੱਕਰਾਂ ਦੇ ਵਿੱਚ ਆਪਦਾ ਬਹੁਤ ਜ਼ਿਆਦਾ ਨੁਕਸਾਨ ਕਰ ਰਹੇ ਹੋ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਅਟਰਨੀ ਹਾਇਰ ਕਰੋ ਆਪਣੇ ਕੇਸ ਦੀ। ਸਭ ਤੋਂ ਪਹਿਲਾ ਕੰਮ, ਜੇ ਤੁਸੀਂ ਮੁਲਕ ਛੱਡ ਕੇ ਕਿਸੇ ਮੁਲਕ 'ਚ ਆਏ ਹੋ, ਉਹਦੇ ਪਿੱਛੇ ਕੋਈ ਵੀ ਰੀਜ਼ਨ ਹੈ, ਤੁਹਾਡਾ ਪਹਿਲਾ ਕੰਮ ਹੈ ਤੁਹਾਨੂੰ ਆਪਦੇ ਡਾਕੂਮੈਂਟਸ ਨੂੰ ਸਹੀ ਕਰਵਾਉਣਾ, ਡਾਕੂਮੈਂਟਸ ਕੰਪਲੀਟ ਕਰਨੇ ਤੇ ਉਸ ਚੀਜ਼ ਦੇ ਉੱਤੇ ਫੋਕਸ ਕਰਨਾ। ਸੌ ਵਿੱਚੋਂ ਪਚਾਨਵੇਂ ਪੰਜਾਬੀਆਂ ਦੀ ਇਹ ਪ੍ਰਾਇਓਰਟੀ ਹੁੰਦੀ ਹੈ ਵੀ ਉਹ ਕੋਈ ਗੱਲ ਨਹੀਂ, ਇਹਨੂੰ ਅਸੀਂ ਫਿਰ ਵੇਖ ਲਾਂਗੇ, ਪਹਿਲੇ ਆਹ ਚੀਜ਼ ਕਰ ਲਈਏ, ਪਹਿਲੇ ਅਸੀਂ ਕੰਮ ਕਰ ਲਈਏ। ਤੁਹਾਨੂੰ ਅਟਰਨੀ ਦੇ ਆਫਿਸ ਤੋਂ ਕਾਲ ਆਉਂਦੀ ਹੈ ਨਾ, ਤੁਹਾਡੇ ਵਾਸਤੇ ਉਹ ਕਾਲ ਜ਼ਰੂਰੀ ਨਹੀਂ ਹੁੰਦੀ। ਤੁਹਾਡੇ ਵਾਸਤੇ ਤੁਸੀਂ ਜਿੱਥੇ ਖੜੇ ਹੋ ਉੱਥੇ ਕੰਮ ਵਾ- ਕੰਮ ਤੇ ਉਹ ਚੀਜ਼ ਜ਼ਰੂਰੀ ਹੁੰਦੀ ਹੈ। ਇਹ ਚੀਜ਼ ਤੁਹਾਡੇ ਤੇ ਡਿਪੈਂਡ ਕਰਦੀ ਹੈ ਵੀ ਤੁਹਾਡੀ ਪ੍ਰਾਇਓਰਟੀ ਕੀ ਹੈ। ਜੇ ਤੁਹਾਡੀ ਪ੍ਰਾਇਓਰਟੀ ਤੁਹਾਡਾ ਇਮੀਗ੍ਰੇਸ਼ਨ ਸਟੇਟਸ ਨਹੀਂ ਹੈਗਾ, ਤੇ ਇਸ ਗੱਲ ਦਾ ਧਿਆਨ ਰੱਖਿਆ ਜੇ, ਤੁਸੀਂ ਅੱਜ ਵੀ ਗਏ ਤੇ ਤੁਸੀਂ ਕੱਲ ਵੀ ਗਏ, ਜੋ ਅੱਜ ਦੀ ਸਿਚੁਏਸ਼ਨ ਹੈ।
ਅੱਜ ਤੋਂ ਦੋ ਸਾਲ ਪਹਿਲੇ ਆਇਆ ਬੰਦਾ ਜਿਹੜੀ ਤੁਹਾਨੂੰ ਸਲਾਹ ਦੇ ਰਿਹਾ, ਉਹ ਅੱਜ ਦੀ ਸਲਾਹ ਨਹੀਂ ਹੈ। ਦੋ ਸਾਲ ਪਹਿਲੇ ਚੀਜ਼ਾਂ ਕਿਸੇ ਹੋਰ ਢੰਗ ਨਾਲ ਕੰਮ ਕਰਦੀਆਂ ਸੀ, ਅੱਜ ਦੀ ਤਰੀਕ ਦੇ ਵਿੱਚ ਚੀਜ਼ਾਂ ਕਿਸੇ ਹੋਰ ਢੰਗ ਨਾਲ ਕੰਮ ਕਰਦੀਆਂ ਨੇ। ਤੁਹਾਨੂੰ ਜਦੋਂ ਤੁਸੀਂ ਸਭ ਤੋਂ ਪਹਿਲੇ ਯੂ ਐਸ ਦੇ ਵਿੱਚ ਆਉਂਦੇ ਹੋ, ਜਿਹੜਾ ਵੀ ਮੇਰੀ ਗੱਲ ਸੁਣ ਰਿਹਾ, ਜਿਹਨੂੰ ਵੀ ਆਏ ਨੂੰ ਥੋੜ੍ਹਾ ਚਿਰ ਹੋਇਆ ਹੈ, ਛੇ ਮਹੀਨੇ ਹੋਏ ਆ, ਸਾਲ ਹੋਣ ਵਾਲਾ, ਪਲੀਜ਼ ਆਪਣਾ ਜਿਹੜਾ ਵੀ ਤੁਹਾਡਾ ਰਿਲੀਫ ਹੈ ਤੁਸੀਂ ਸਬਮਿਟ ਕਰੋ। ਜੇ ਤੁਸੀਂ ਬਾਰਡਰ ਥਰੂ ਆਏ ਆ, ਤੁਹਾਨੂੰ ਏਲੀਅਨ ਨੰਬਰ ਇਸ਼ੂ ਹੋਇਆ ਤੇ ਤੁਹਾਡਾ ਏਲੀਅਨ ਨੰਬਰ ਆਨਲਾਈਨ ਸ਼ੋ ਹੁੰਦਾ ਤੇ ਤੁਹਾਡਾ ਇਮੀਗ੍ਰੇਸ਼ਨ ਕੋਰਟ ਦੇ ਵਿੱਚ ਪ੍ਰੋਸੀਡਿੰਗ ਹੋਣੀਆਂ ਨੇ, ਤੁਸੀਂ ਉਹ ਅਟਰਨੀ ਹਾਇਰ ਕਰਨਾ ਤੇ ਉੱਧਰ ਜਾਣਾ। ਤੁਸੀਂ ਕਿਸੇ ਕਿਸੇ ਵੀ ਢੰਗ ਨਾਲ ਯੂ ਐਸ ਦੇ ਵਿੱਚ ਆਏ ਹੋ ਨਾ, ਜੇ ਤੁਸੀਂ ਕੋਈ ਵੀ ਰਿਲੀਫ ਫਾਈਲ ਕਰਨਾ, ਏਜੰਟ ਕੋਲ ਨਹੀਂ ਜਾਣਾ, ਬਿਲਕੁਲ ਵੀ ਨਹੀਂ ਜਾਣਾ, ਇਹਨੂੰ ਸਮਝ ਲਓ। ਕੋਈ ਵੀ ਕੋਈ ਵੀ ਵਕੀਲ, ਮੈਂ ਬਿਲਕੁਲ ਨਹੀਂ ਕਹਿੰਦਾ ਸਾਡੇ ਨਾਲ ਕੰਟੈਕਟ ਕਰੋ, ਅਸੀਂ ਤੁਹਾਡਾ ਕਰਾਵਾਂਗੇ, ਅਸੀਂ ਤੁਹਾਨੂੰ ਅਟਰਨੀ ਦਿਆਂਗੇ, ਨਹੀਂ। ਤੁਹਾਡੀ ਇੱਛਾ ਆ, ਜੇ ਤੁਸੀਂ ਸਾਡੇ ਆਫਿਸ ਕਾਲ ਕਰਨੀ ਹੈ, ਅਸੀਂ ਤੁਹਾਨੂੰ ਰਿਕਮੈਂਡ ਕਰ ਦਿਆਂਗੇ, ਤੁਹਾਨੂੰ ਦੱਸ ਦਿਆਂਗੇ, ਬਟ ਤੁਸੀਂ ਵਕੀਲ ਹੀ ਹਾਇਰ ਕਰਨਾ, ਇਮੀਗ੍ਰੇਸ਼ਨ ਅਟਰਨੀ ਹਾਇਰ ਕਰਨਾ ਤੇ ਜ਼ਰੂਰ ਇਹ ਚੀਜ਼ ਵੇਖਣੀ ਹੈ, ਪੈਸਾ ਨਹੀਂ ਵੇਖਣਾ, ਦੋ ਹਜ਼ਾਰ ਤਿੰਨ ਹਜ਼ਾਰ ਡਾਲਰ ਨਹੀਂ ਵੇਖਣਾ, ਘੱਟ ਵੱਧ ਨਹੀਂ ਵੇਖਣਾ, ਤੁਸੀਂ ਇਹ ਵੇਖਣਾ ਵੀ ਤੁਹਾਡਾ ਕੰਮ ਹੋ ਰਿਹਾ, ਤੁਹਾਡੇ ਕੰਮ ਦੀ ਟੇਕ ਕੇਅਰ ਕਰ ਰਿਹਾ ਉਹ ਬੰਦਾ, ਤੁਹਾਡੀ ਕਾਲ ਆਨਸਰ ਕਰ ਰਿਹਾ ਉਹ ਬੰਦਾ। ਉਸ ਬੰਦੇ ਕੋਲ ਜਾਓ ਜਿਹਦੇ ਆਫਿਸ ਤੁਸੀਂ ਕਾਲ ਕਰਦੇ ਹੋ, ਕਾਲ ਆਨਸਰ ਹੁੰਦੀ ਹੈ, ਤੁਹਾਡੇ ਕੁਐਸਚਨ ਕਲੀਅਰ ਹੁੰਦੇ ਨੇ। ਜੇ ਤੁਹਾਡੇ ਕੁਐਸਚਨ ਦਾ ਆਨਸਰ ਨਹੀਂ ਮਿਲਦਾ, ਉਸ ਬੰਦੇ ਕੋਲ ਜਾਣ ਦਾ ਕੋਈ ਫਾਇਦਾ ਨਹੀਂ ਆ। ਤੁਸੀਂ ਤੁਹਾਨੂੰ ਵੀ ਪਤਾ ਤੁਸੀਂ ਕਿੰਨੀ ਮੋਟੀ ਅਮਾਉਂਟ ਲਾ ਕੇ ਆਏ ਹੋ, ਤੇ ਉਸ ਤੋਂ ਬਾਅਦ ਤੁਸੀਂ ਜੇ ਤੁਸੀਂ ਉੱਥੋਂ ਇੰਨੀ ਮੋਟੀ ਅਮਾਉਂਟ ਲਾ ਕੇ ਤੁਰਦੇ ਹੋ ਨਾ, ਤੇ ਉਹਦੇ ਵਿੱਚ ਦਸ ਲੱਖ ਰੁਪਈਆ ਵੱਧ ਜੋੜ ਕੇ ਤੁਰਿਆ ਕਰੋ, ਜਾਂ ਤੁਹਾਡੀ ਇਹ ਪ੍ਰਾਇਓਰਟੀ ਕਲੀਅਰ ਕਰੋ। ਤੁਸੀਂ ਇੱਥੇ ਜਿਹੜੀ ਚੀਜ਼ ਕਰਨੀ ਹੈ, ਸਭ ਤੋਂ ਪਹਿਲੇ ਤੁਹਾਡਾ ਕੰਮ ਹੈ ਪੇਪਰ, ਪੇਪਰਾਂ ਦਾ ਕੰਮ ਖਤਮ ਕਰਨਾ, ਇਮੀਗ੍ਰੇਸ਼ਨ ਦਾ ਚੀਜ਼ ਖਤਮ ਕਰਨੀ। ਜਿਹੜਾ ਬੰਦਾ ਵੀ ਯੂ ਐਸ ਦੇ ਵਿੱਚ ਐਂਟਰ ਹੋਇਆ, ਜਿਹਦੇ ਕੋਲ ਲੀਗਲ ਸਟੇਟਸ ਨਹੀਂ ਹੈਗਾ, ਕਿਸੇ ਵੀ ਮਜਬੂਰੀ ਕਾਰਨ ਐਂਟਰ ਹੋਇਆ, ਉਹ ਆਪਣਾ ਇਮੀਗ੍ਰੇਸ਼ਨ ਦਾ ਰਿਲੀਫ ਫਾਈਲ ਕਰੇ ਇੱਕ ਸਾਲ ਤੋਂ ਪਹਿਲੇ ਪਹਿਲੇ, ਜਲਦੀ ਤੋਂ ਜਲਦੀ ਵਕੀਲ ਹਾਇਰ ਕਰਕੇ। ਕਿਸੇ ਵੀ ਕੰਸਲਟੈਂਟ ਕੋਲ ਨਹੀਂ ਜਾਣਾ, ਕੋਈ ਵੀ ਕੋਈ ਵੀ ਇਮੀਗ੍ਰੇਸ਼ਨ ਦਾ ਬੋਰਡ ਲਾ ਕੇ ਬੈਠਾ ਉਹਦੇ ਕੋਲ ਨਹੀਂ ਜਾਣਾ, ਅਟਰਨੀ ਕੋਲ ਜਾਣਾ ਆ। ਜਿਹਦੇ ਕੋਸ਼ਿਸ਼ ਕਰਨੀ ਹੈ ਅਟਰਨੀ ਦੇ ਆਫਿਸ ਜਾਓ, ਇਕੱਲਾ ਫੋਨ ਤੇ ਨਹੀਂ। ਆਲਵੇਜ਼ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਅਟਰਨੀ ਨਹੀਂ ਮਿਲਦਾ, ਫਰੰਟ ਡੈਸਕ ਤੇ ਬੈਠਾ ਉੱਥੇ ਤੁਹਾਡੀ ਤੁਹਾਡੀ ਹੈਲਪ ਕਰਨ ਲਈ, ਉਹਨਾਂ ਕੋਲ ਜਾਓ, ਉਹਨਾਂ ਨੂੰ ਮਿਲੋ, ਉਹਨਾਂ ਨਾਲ ਗੱਲ ਕਰੋ, ਸਮਝੋ ਤੇ ਕੇਸ ਫਾਈਲ ਕਰੋ। ਵਿੰਡੋ ਸ਼ੋਪਿੰਗ ਕਰਨੀ ਬੰਦ ਕਰ ਦਿਓ ਜੇ ਤੁਸੀਂ ਚਾਹੁੰਦੇ ਹੋ ਆਪਦੇ ਆਪ ਨੂੰ ਸੇਫ ਰੱਖਣਾ, ਅੱਗੇ ਚੱਲਣਾ, ਇਹ ਚੀਜ਼ ਨੂੰ ਸਮਝੋ।
ਜਾ ਕੇ ਆਪਣਾ ਕੇਸ ਫਾਈਲ ਕਰੋ। ਇੱਕ ਸਾਲ ਤੋਂ ਪਹਿਲੇ ਪਹਿਲੇ ਤੁਹਾਡਾ ਕੇਸ ਫਾਈਲ ਹੋਣਾ ਚਾਹੀਦਾ। ਜੇ ਤੁਸੀਂ ਲੀਗਲ ਆਏ ਹੋ, ਜੇ ਤੁਹਾਡੀ ਫਿਆਂਸੇ ਹੈ, ਜੇ ਤੁਸੀਂ ਵਿਆਹ ਕਰਾਉਣਾ, ਵਿਆਹ ਕਰਾ ਕੇ ਵੀ ਆਪਣਾ ਰਿਲੀਫ ਫਾਈਲ ਕਰੋ। ਮੇਰੀ ਸਲਾਹ ਤੁਹਾਨੂੰ ਫਿਰ ਇਹੀ ਹੈ, ਜੇ ਵਿਆਹ ਵਾਲੀ ਐਪਲੀਕੇਸ਼ਨ ਵੀ ਲਾਉਣੀ ਹੈ ਤੇ ਪਲੀਜ਼ ਅਟਰਨੀ ਥਰੂ ਲਾਇਆ ਜੇ। ਇਹ ਸਾਰਿਆਂ ਨੂੰ ਰਿਕੁਐਸਟ ਹੈ, ਆਪਦੇ ਆਪ ਨੂੰ ਪ੍ਰਿਓ- ਆਪਦੀ ਪ- ਆਪਦੀ ਚੀਜ਼ ਨੂੰ ਸਮਝੋ। ਤੁਸੀਂ ਕੀ, ਮੰਨ ਲਓ ਤੁਸੀਂ ਬਾਈ ਸਾਲ ਦੇ ਹੋ, ਤੁਸੀਂ ਇਸ ਅ, ਵਿੱਚ ਆਏ ਹੋ, ਤੁਹਾਨੂੰ ਪੰਦਰਾਂ ਸਾਲ ਜੇ ਤੁਹਾਡੇ ਪੇਪਰ ਸਿੱਧੇ ਕਰਨ ਤੇ ਲੱਗ ਗਏ ਤੇ ਫਿਰ ਅੱਗੇ ਰਹਿ ਕੀ ਜਾਂਦਾ? ਅਸੀਂ ਅ, ਜਦੋਂ ਕੋਈ ਕੰਮ ਕਰਦੇ ਹਾਂ, ਸਾਨੂੰ ਬੜੀਆਂ ਉਲਝਣਾਂ ਆਉਣੀਆਂ ਨੇ, ਬੜਾ ਕੁਝ ਹੋਣਾ, ਟਿਕਟਾਂ ਮਿਲਣੀਆਂ ਨੇ, ਛੋਟੀਆਂ ਛੋਟੀਆਂ ਚੀਜ਼ਾਂ ਹੋਣੀਆਂ ਨੇ, ਬੜੀਆਂ ਉੱਤੇ ਥੱਲੇ ਦੀਆਂ ਚੀਜ਼ਾਂ ਇਹੋ ਜਿਹੀਆਂ ਹੋ ਜਾਂਦੀਆਂ ਜਿਹੜੀਆਂ ਕੱਲ੍ਹ ਨੂੰ ਤੁਹਾਨੂੰ ਇਮੀਗ੍ਰੇਸ਼ਨ ਦੇ ਵਿੱਚ ਦਿੱਕਤ ਦਿੰਦੀਆਂ ਨੇ। ਸੋ ਤੁਹਾਡੀ ਪਹਿਲੀ ਪ੍ਰਾਇਓਰਟੀ ਹੋਣੀ ਚਾਹੀਦੀ ਹੈ ਇਮੀਗ੍ਰੇਸ਼ਨ ਦੇ ਜਿਹੜੇ ਡਾਕੂਮੈਂਟਸ ਨੇ, ਤੁਹਾਡੇ ਪੇਪਰ ਕਲੀਅਰ ਹੋਣੇ ਚਾਹੀਦੇ ਨੇ। ਤੁਹਾਡਾ ਪਹਿਲਾ ਟਾਰਗੇਟ ਹੋਣਾ ਚਾਹੀਦਾ ਇਹ, ਜੋ ਵੀ ਤੁਹਾਡਾ ਰਿਲੀਫ ਆ, ਜੋ ਵੀ ਤੁਹਾਡੀ ਗੱਲ ਸੁਣ ਰਿਹਾ ਆ। ਮੈਨੂੰ ਵੀ ਪਤਾ, ਮੈਨੂੰ ਇੰਨੀਆਂ ਕਾਲਸ ਆਉਂਦੀਆਂ ਨੇ, ਨਹੀਂ ਆਨਸਰ ਕਰ ਪਾ ਰਿਹਾ ਮੈਂ। ਮੈਂ ਕੋਸ਼ਿਸ਼ ਕਰਦਾ ਵੱਧ ਤੋਂ ਵੱਧ ਆਨਸਰ ਦੇਣ ਦੀ ਹਰ ਕਿਸੇ ਦਾ, because ਮੇਰਾ ਆਫਿਸ ਆ, ਐਵਰੀ ਡੇ ਵਾਕ-ਇਨਸ ਇੰਨੇ ਹੁੰਦੇ ਨੇ ਸਵੇਰ ਤੋਂ ਸ਼ਾਮ ਤੱਕ, ਆਲਰੇਡੀ ਟਾਈਮ ਨਹੀਂ ਲੱਗਦਾ। ਇਹ ਮੈਂ ਔਨ ਸਾਈਟ ਤੁਹਾਡੀ ਹੈਲਪ ਲਈ ਚੀਜ਼ਾਂ ਕਰਦਾ ਆ। ਜਿਹੜਾ ਮੈਂ ਨੰਬਰ ਮੈਂਸ਼ਨ ਕਰਦਾ, ਉਹ ਸਿਰਫ ਮੈਂ ਆਨਸਰ ਕਰਦਾ ਆ। ਮੇਰੀ ਕੋਸ਼ਿਸ਼ ਆ ਵੀ ਤੁਹਾਡੇ ਸਵਾਲ ਜਿੰਨੇ ਮੈਂ ਜਿੰਨੇ ਮੈਂ ਖੁਦ ਆਨਸਰ ਕਰ ਸਕਾਂ। ਮੈਂ ਆਫਟਰ ਆਵਰਸ ਤੁਹਾਡੀ ਕਾਲਸ ਅਟੈਂਡ ਕਰਦਾ, ਕਾਲ ਬੈਕ ਕਰਦਾ, ਵਿੱਚੋਂ ਟਾਈਮ ਮਿਲਦਾ ਮੈਂ ਕਰਦਾ। ਇਹ ਵਾਰੀ-ਵਾਰੀ ਬੇਨਤੀ ਹੈ, ਕਿਰਪਾ ਕਰੋ ਆਪਣੇ ਕੇਸ ਲਾਓ ਜੇ ਨਹੀਂ ਲੱਗੇ ਹੋਏ। ਜੇ ਕੋਈ ਪ੍ਰੋਬਲਮ ਹੈ, ਨਹੀਂ ਸਮਝ ਆ ਰਹੀ, ਰੀਚ ਆਊਟ ਕਰੋ, ਮੈਂ ਤੁਹਾਡੀ ਹੈਲਪ ਕਰਾਂਗਾ। ਕੰਸਲਟੇਸ਼ਨ, ਗੱਲ ਦੱਸਣ ਦਾ ਕੋਈ ਪੈਸਾ ਨਹੀਂ ਚਾਰਜ ਕਰਦਾ, ਫੋਨ ਕਰ ਲਓ ਪਲੀਜ਼। ਤੇ ਇਮੀਗ੍ਰੇਸ਼ਨ ਦੇ ਰਿਲੇਟਡ ਚੀਜ਼ਾਂ ਅਪਲੋਡ ਕਰਦਾ ਰਹਿਣਾ ਤੁਹਾਡੀ ਹੈਲਪ ਲਈ ਇਸ YouTube channel ਤੇ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਲਿਆ ਕਰੋ। ਇਹ ਤੁਹਾਡੇ ਵਾਸਤੇ ਹੈ, ਤੁਹਾਡੀ ਜਾਣਕਾਰੀ ਲਈ ਹੈ। ਇਹਨਾਂ ਚੀਜ਼ਾਂ ਦੇ ਉੱਤੇ ਫੋਕਸ ਕਰੋ। ਸਾਲ ਜਿਹਨੂੰ ਸਾਲ ਟੱਪ ਗਿਆ ਹੈ, ਉਹਨੂੰ ਪ੍ਰੋਬਲਮ ਹੈ, ਉਹਦੇ ਵਾਸਤੇ ਇਹ ਬਹੁਤ ਵੱਡਾ ਬਲੰਡਰ ਖੜਾ ਹੋ ਗਿਆ। ਹਾਂ, ਜਿਹੜੇ ਲੀਗਲ ਆਏ ਨੇ ਉਹਨਾਂ ਵਾਸਤੇ ਕੱਲ੍ਹ ਨੂੰ here and there there are different ways, but ਜਿਹੜੇ ਤੁਸੀਂ ਇਲੀਗਲ ਤਰੀਕੇ ਨਾਲ ਯੂਐਸ ਦੇ ਵਿੱਚ ਆਏ ਹੋ, ਤੁਹਾਨੂੰ ਸਾਲ ਹੋ ਗਿਆ, ਤੁਸੀਂ ਤੁਸੀਂ ਕਿਸੇ ਤਰ੍ਹਾਂ ਦਾ ਰਿਲੀਫ ਫਾਈਲ ਨਹੀਂ ਕੀਤਾ, you are in a big trouble. So please attorneys ਦੇ ਨਾਲ ਕੰਮ ਕਰੋ, ਆਪਣੇ ਅਟਰਨੀ ਨਾਲ ਗੱਲ ਕਰੋ, ਅਟਰਨੀ ਹਾਇਰ ਕਰੋ। ਤੁਹਾਨੂੰ ਹੋਰ ਕਿਸੇ ਤਰ੍ਹਾਂ ਦੀ ਵੀ ਹੈਲਪ ਚਾਹੀਦੀ ਹੈ, ਸਕਰੀਨ ਤੇ ਮੇਰਾ ਨੰਬਰ ਚੱਲ ਰਿਹਾ, WhatsApp ਤੇ ਕਾਲ ਕਰੋ, WhatsApp ਤੇ ਮੈਸੇਜ ਛੱਡੋ। ਮੰਨ ਲਓ ਅੱਜ ਤੁਹਾਡੀ ਕਾਲ ਆਨਸਰ ਨਹੀਂ ਹੋ ਪਾਈ ਤੇ ਜ਼ਰੂਰ ਅਗਲੇ ਦਿਨ ਕਰੋ। ਮੇਕ ਸ਼ੋਰ ਕਰੋ, ਚੈੱਕ ਕਰੋ ਕੈਲੀਫੋਰਨੀਆ ਦਾ ਟਾਈਮ।
ਯੂ ਐਸ ਕੈਲੀਫੋਰਨੀਆ ਦੇ ਵਿੱਚ ਲੋਕੇਟਡ ਹਾਂ, ਸੈਕਰਾਮੈਂਟੋ ਦੇ ਵਿੱਚ। ਉਸ ਟਾਈਮ ਦੇ ਅਕੋਰਡਿੰਗ ਕਾਲ ਕਰਿਆ ਕਰੋ। ਨਾਈਨ ਟੂ ਫਾਈਵ ਕੋਸ਼ਿਸ਼ ਹੁੰਦੀ ਹੈ ਮੈਂ ਫੋਨ ਆਨਸਰ ਕਰ ਕਰਾਂ ਜਿੰਨੇ ਮੈਕਸਿਮਮ ਹੋ ਸਕਦੇ ਆ। ਵੈਲ, ਜਦੋਂ ਕਲਾਇੰਟਸ ਕੋਲ ਬੈਠੇ ਹੁੰਦੇ ਆ, ਨਹੀਂ ਹੁੰਦੇ, ਸੋ ਉਹਦੇ ਲਈ ਸੌਰੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕੇਸਾਂ ਦੇ ਰਿਗਾਰਡਿੰਗ ਕੋਈ ਹੈਲਪ ਚਾਹੀਦੀ ਹੋਵੇ, ਕਾਲ ਮੈਸੇਜ ਕਰ ਸਕਦੇ ਹੋ। ਪਲੀਜ਼ ਫੋਕਸ ਕਰੋ, ਜੇ ਪ੍ਰਾਇਓਰਟੀਆਂ ਸਹੀ ਕਰੋ ਆਪਣੀਆਂ। Thank you very much.
Like, comment, subscribe. Thanks for watching.